ਤੇ ਜਦੋਂ ਪਤਾ ਲੱਗਿਆ ਇਹਦੀ ਹਾਲਾਤ ਬੱਚੇ ਦੀ ਕਿਵੇਂ ਬਣੇ, ਤੇ ਉਸ ਬੰਦੇ ਦੀ ਅੱਖਾਂ 'ਚ ਹੰਝੂ ਆ ਗਿਆ ਤੇ ਰੋਣ ਲੱਗ ਪਿਆ। ਕਹਿੰਦਾ ਬਾਈ ਜੀ ਇਹ ਜਿਹੜੇ ਹਾਲਾਤ ਬਣੇ ਆ ਇਹਦੀ ਮਾਂ ਨੇ ਬਣਾਏ ਆ। ਕਹਿੰਦਾ ਇਹ ਮਾਂ ਜਿਹੜੀ ਉਹ ਕਿਸੇ ਦੇ ਨਾਲ ਗਲਤ ਸੀ ਰਿਲੇਸ਼ਨ ਦੇ ਵਿੱਚ।
ਅੱਛਾ।
ਜਦੋਂ ਉਹ ਮੈਂ ਦਿਹਾੜੀ ਤੇ ਚੱਲ ਜਾਣਾ ਕੰਮ ਤੇ, ਉਹ ਲੱਕੜੀ ਦਾ ਕੰਮ ਕਰਦਾ ਏ, ਤੇ ਪਿੱਛੋਂ ਨੀਂਦ ਦੀਆਂ ਗੋਲੀਆਂ ਇਸ ਬੱਚੇ ਨੂੰ ਦੇ ਕੇ ਸਲਾ ਦੇਣਾ ਤੇ ਆਪ ਉਹਨੇ ਉਸ ਬੰਦੇ ਨਾਲ ਰਿਲੇਸ਼ਨ 'ਚ ਰਹਿਣਾ।
ਹੂੰ ਹੂੰ
ਇਹ ਵਾਲੀਆ ਸਾਹਿਬ ਆ, ਇਹ ਕਿਸੇ ਟਾਈਮ ਇਹਨਾਂ ਦਾ ਇੱਟਾਂ ਦਾ ਭੱਠਾ ਸੀ, ਮੰਡੀ 'ਚ ਆੜਤ ਸੀ, ਐਚ ਐਸ ਵਾਲੀਆ ਨਾਮ ਹੈ ਇਹਨਾਂ ਦਾ, ਕੱਪੜੇ ਦੀ ਦੁਕਾਨ ਸੀ, ਅੱਜ ਤੋਂ ਛੱਤੀ ਸਾਲ ਪਹਿਲਾਂ ਦੱਸ।
ਹਾਂ,
ਆ ਇਹਨਾਂ ਦੇ ਆ ਇਦਾਂ ਨਹੁੰ ਦੇਖੋ ਕਿੱਡੇ ਕਿੱਡੇ ਆ। ਉਹ ਦੱਸਦੇ ਵਾਲੀਆ ਸਾਹਿਬ ਕਿੰਨੀ ਇੱਟ ਸੀਗੀ ਜਦੋਂ ਤੁਸੀਂ ਛੱਡੀ?
ਪੱਚੀ ਲੱਖ ਤੇ ਜੀ।
ਆ ਆ ਹਾਲਾਤ ਦੇ ਵਿੱਚ ਬੜੇ ਸੀ, ਆ ਨੌ ਉਂਗਲੀਆਂ ਹੈ ਹੀ ਨਹੀਂ, ਆ ਪੈਰ ਕਾਲੇ ਪਏ ਹੋਏ ਸੀ, ਆ ਅੰਦਰ ਦੀ ਤਸਵੀਰ ਆ ਕਾਲੇ ਪਏ ਆ, ਸਾਰੇ ਦੇਖੋ ਹਾਲਾਤ ਆ, ਬਾਥਰੂਮ ਵਾਲੀ ਪੈਪ ਲੱਗੀ ਹੋ ਆ, ਕੀੜੇ ਪਏ ਹੋ ਆ।
ਹੂੰ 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 ਜ਼ਿੰਦਗੀ ਦੇ ਵਿੱਚ ਜੇਕਰ ਇਨਸਾਨ ਨੂੰ ਥੋੜੀ ਜਿਹੀ ਵੀ ਮੁਸੀਬਤ ਆਵੇ ਤਾਂ ਅਸੀਂ ਸਿੱਧੇ ਤੌਰ ਦੇ ਉੱਤੇ ਰੱਬ ਨੂੰ ਦੋਸ਼ੀ ਠਹਿਰਾਉਣ ਲੱਗ ਪੈਂਦੇ ਹਾਂ। ਪਰ ਅੱਜ ਜਿਹੜੇ ਇਨਸਾਨਾਂ ਦੇ ਨਾਲ, ਜਿਹੜਾ ਇਨਸਾਨਾਂ ਦੀਆਂ ਕਹਾਣੀਆਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਨੇ, ਉਹਨਾਂ ਦੀ ਕਹਾਣੀ ਸੁਣਨ ਤੋਂ ਬਾਅਦ ਤੁਹਾਨੂੰ ਆਪਣੇ ਦੁੱਖ ਛੋਟੇ ਲੱਗਣ ਲੱਗ ਪੈਣਗੇ। ਸਾਡੇ ਨਾਲ ਵੀਰ ਮਨਜੋਤ ਸਿੰਘ ਤਲਵੰਡੀ ਮੌਜੂਦ ਨੇ। ਆਸ਼ਰਮ ਦੇ ਵਿੱਚ ਬਹੁਤ ਸਾਰੇ ਉਹਨਾਂ ਬਜ਼ੁਰਗਾਂ ਦੀ, ਉਹਨਾਂ ਨੌਜਵਾਨਾਂ ਵੀਰਾਂ ਦੀ ਸੇਵਾ ਕਰਦੇ ਨੇ ਜਿਨ੍ਹਾਂ ਨੂੰ ਆਪਣਿਆਂ ਨੇ ਨਕਾਰ ਦਿੱਤਾ। ਤਾਂ ਵੀਰ ਜੀ, ਸਭ ਤੋਂ ਪਹਿਲਾਂ ਫਤਿਹ ਸਾਂਝ ਪਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਨਜੋਤ ਵੀਰੇ, ਬਹੁਤ ਕਹਾਣੀਆਂ ਤੁਹਾਡੇ ਕੋਲ ਇੱਥੇ, ਪਰ ਮੈਂ ਚਾਹੂੰਗਾ ਦੋ ਚਾਰ ਕਹਾਣੀਆਂ ਜਿੱਦਾਂ ਦੀਆਂ ਦੱਸੋ ਜਿਹੜੀਆਂ ਵਾਕਿਆ ਜ਼ਿੰਦਗੀ ਦੇ ਵਿੱਚ ਆਮ ਇਨਸਾਨ ਜਦੋਂ ਦੇਖੇ ਤੇ ਆਪਣਾ ਦੁੱਖ ਫਿਰ ਘੱਟ ਲੱਗੇ ਔਰ ਅੱਗੇ ਵਧਣ ਦਾ ਸੋਚੇ। ਆਪਾਂ ਥੋੜਾ ਇਹਨਾਂ ਬਜ਼ੁਰਗਾਂ ਦੇ ਬਾਰੇ ਸਾਨੂੰ ਦੱਸਿਓ, ਕੌਣ ਹੈਗੇ ਨੇ, ਕਿੱਥੋਂ ਆਏ ਔਰ ਕਿਹਨਾਂ ਹਾਲਾਤਾਂ 'ਚ ਆਏ ਸੀਗੇ?
ਸੁਖਵਿੰਦਰ ਵੀਰ ਜੀ, ਜਿਹੜੇ ਸਾਡੇ ਕੋਲ ਤਕਰੀਬਨ ਇੱਕ ਸੌ ਅੱਠ ਦੇ ਲਗਭਗ ਇੱਥੋਂ ਸਾਡੇ ਕੋਲ ਪ੍ਰਣਾਲੀ ਰਹਿ ਰਹੇ ਆ, ਪਰ ਹਰੇਕ ਬੰਦੇ ਦੀ ਆਪਣੀ ਸਟੋਰੀ ਹੈ।
ਹੂੰ ਹੂੰ
ਹਰੇਕ ਬੰਦਾ ਜਿਹੜਾ ਆ ਜ਼ਿੰਦਗੀ ਦੇ ਵਿੱਚ ਵੱਡੇ ਜਿਹੜੇ ਜਿਸ ਹਾਲਾਤਾਂ ਦੇ ਵਿੱਚ ਪਹੁੰਚਾ ਨਾ, ਉਹ ਕਾਰਨ ਬਣਿਆ, ਕਿਉਂਕਿ ਕਿਸੇ ਨਾ ਕਿਸੇ ਦੀ ਕੋਈ ਜਰੀਆ ਬਣਿਆ ਉਹਨੂੰ ਦੁੱਖ ਪਹੁੰਚਾਉਣ ਦੇ ਲਈ।
ਹੂੰ ਹੂੰ ਹੂੰ
ਉਹ ਮੈਂਟਲੀ ਡਿਸਟਰਬ ਹੋ ਗਿਆ ਤੇ ਉਹਨੇ ਆਪਣੀ ਜ਼ਿੰਦਗੀ ਖਤਮ ਕਰ ਲਈ।
ਹੂੰ
ਇਹ ਹਰੇਕ ਬੰਦੇ ਦੀ ਆਪਣੀ ਆਪਣੀ ਜ਼ਿੰਦਗੀ ਜੁੜੀ ਆ। ਜੇ ਕਰਨ ਤੇ ਆਈਏ ਤੇ ਹਰੇਕ ਬੰਦਾ ਤੁਹਾਨੂੰ ਦੱਸੀਏ ਤੇ ਸਟੋਰੀ ਬਣਦੀ ਆ ਵੀ ਇਦਾਂ ਦੇ ਹਾਲਾਤ ਕੁਝ ਸਿੱਖਣ ਨੂੰ ਵੀ ਮਿਲਦਾ ਕੁਝ।
ਹਾਂ ਹਾਂ ਬਿਲਕੁਲ।
ਜਿੱਦਾਂ ਹੁਣ ਇਹ ਵਾਲੀਆ ਸਾਹਿਬ ਆ, ਇਹ ਕਿਸੇ ਟਾਈਮ ਇਹਨਾਂ ਦਾ ਇੱਟਾਂ ਦਾ ਭੱਠਾ ਸੀ, ਮੰਡੀ 'ਚ ਆੜਤ ਸੀ, ਐਚ ਐਸ ਵਾਲੀਆ ਨਾਮ ਹੈ ਇਹਨਾਂ ਦਾ, ਕੱਪੜੇ ਦੀ ਦੁਕਾਨ ਸੀ, ਅੱਜ ਤੋਂ ਛੱਤੀ ਸਾਲ ਪਹਿਲਾਂ ਦੱਸਦੇ ਘੋਗਰੇ।
ਹਾਂ, ਹੂੰ ਅੱਛਾ।
ਆ ਇਹਨਾਂ ਦੇ ਆ ਇਦਾਂ ਨਹੁੰ ਦੇਖੋ ਕਿੱਡੇ ਕਿੱਡੇ ਆ। ਜਦੋਂ ਅਸੀਂ ਲੈ ਕੇ ਆਏ ਨਾ ਇਹਨਾਂ ਨੂੰ, ਜੋ ਹਾਲਾਤ ਇਹਨਾਂ ਦੇ ਬਣੇ ਸੀ, ਇਹਨਾਂ ਦੇ ਨਾ ਆਹ ਹਾਲਾਤ ਸੀ, ਇਹ ਸਾਰੇ ਵਾਲਾਂ 'ਚ ਜੂਆਂ ਪਈਆਂ ਸੀ, ਜਿਹੜੀਆਂ ਚੰਮ ਜੂਆਂ ਜਿਹੜੀਆਂ ਖੂਨ ਚੂਸਦੀਆਂ, ਉਹ ਜਿਹੜੇ ਚਿੱਚੜ ਲੱਗੇ ਹੋਏ ਸੀਗੇ ਵਾਲੀਆ ਸਾਹਿਬ ਨੂੰ।
ਹੂੰ ਹੂੰ ਅੱਛਾ।
ਜਿਹੜੇ ਹਾਲਾਤ ਬਣੇ ਹੋਏ ਸੀ, ਮਸੀਂ ਇਹਨਾਂ ਨੂੰ ਰੈਸਕਿਊ ਕੀਤਾ ਜਿਵੇਂ।
ਹੂੰ
ਤੇ ਦੱਸਦੇ ਆ ਵੀ ਜਦੋਂ ਇਹਨਾਂ ਦੇ ਹਾਲਾਤ ਸੀਗੇ ਵੀ ਇਹਨਾਂ ਦੇ ਪਿੱਛੋਂ ਇਹਨਾਂ ਦੀ ਪ੍ਰਾਪਰਟੀ ਆਈ ਸੀ, ਪਰ ਰਿਸ਼ਤੇਦਾਰ ਕੋਈ ਇਹੋ ਜਿਹੇ ਟੱਕਰ ਗਏ, ਜਦੋਂ ਇਹਨਾਂ ਨੇ ਆਣ ਕੇ ਸਾਂਭਿਆ ਤੇ ਉਹ ਰਿਸ਼ਤੇਦਾਰ ਸਭ ਕੁਝ ਨਾਂ ਕਰਵਾ ਗਏ ਆਪਣਾ, ਜੋ ਉਹਨਾਂ ਦਾ ਕਾਰੋਬਾਰ ਸੀ।
ਹੂੰ ਹੂੰ ਅੱਛਾ।
ਮਤਲਬ ਆਪ ਦੱਸਦੇ ਵਾਲੀਆ ਸਾਹਿਬ ਕਿੰਨੀ ਇੱਟ ਸੀਗੀ ਜਦੋਂ ਤੁਸੀਂ ਛੱਡੀ?
ਪੱਚੀ ਲੱਖ ਤੇ ਜੀ।
ਮਤਲਬ ਢਾਈ ਲੱਖ ਦੇ ਗੇੜ 'ਚ ਇੱਟ ਮਤਲਬ ਉਸ ਟਾਈਮ ਦਸ ਦੇ ਭੱਠੇ ਦੇ ਉੱਪਰ ਮੌਜੂਦ ਸੀ।
ਅੱਛਾ।
ਜਿਸ ਟਾਈਮ ਇਹਨਾਂ ਨੂੰ ਉੱਥੋਂ ਕੱਢਿਆ ਉਹਨਾਂ ਨੂੰ, ਤਾਂ ਇਹ ਮਨ ਦੇ ਵਿੱਚ ਹੀ ਲੈ ਗਏ, ਮੇਰੀ ਇੱਟ, ਮੇਰਾ ਭੱਠਾ, ਮੇਰੀ ਦੁਕਾਨ, ਮੇਰੀ ਆੜਤ, ਕਿਉਂਕਿ ਬਜ਼ੁਰਗਾਂ ਨੇ ਬਣਾਈ ਸੀ ਤੇ ਉਹ ਖਤਮ ਹੋ ਗਿਆ। ਫਿਰ ਟੈਨਸ਼ਨ ਦੇ ਵਿੱਚ ਹੀ ਬਸ ਸੜਕਾਂ ਤੇ ਘੁੰਮਣ ਲੱਗ ਪਏ, ਰਿਸ਼ਤੇਦਾਰ ਸਭ ਕੁਝ ਨਾ ਕਰਾ ਗਏ ਤੇ ਫਿਰ ਬਾਅਦ ਦੇ ਵਿੱਚ ਕਿਸੇ ਰੋਟੀ ਖਾ ਲਈ, ਕਿਸੇ ਨੇ ਮਾਰ ਕੇ ਭਜਾਤਾ। ਹੁਣ ਕਿਸੇ ਨੂੰ ਥੋੜ੍ਹਾ ਪਤਾ ਵੀ ਇਹ ਬੰਦੇ ਕੌਣ ਆ, ਵੀ ਇਹ ਵੀ ਕਰੀ ਕਰੋੜਾਂ ਦੇ ਮਾਲਕ ਸੀ, ਇਹ ਬੰਦੇ ਕੌਣ ਆ। ਪਰ ਜਿਹਨੇ ਦੇਖਣਾ ਕੋਈ ਪਾਗਲ ਜਾਂਦਾ ਯਾਰ, ਮਾਰ ਦੋ ਉਹਦੇ ਰੋੜਾ ਮਾਰ ਦੋ, ਕੋਈ ਇੱਟ ਮਾਰਤੀ। ਜਦੋਂ ਵਿਚਾਰੇ ਕਿਤੇ ਆਉਂਦੇ ਆ, ਕਿਸੇ ਕੋਲ ਰੋਟੀ ਮੰਗਣੀ, ਭੁੱਖ ਲੱਗੀ ਆ, ਮੰਗਣਾ ਤਾਂ ਹੈ ਹੀ ਆ, ਤੇ ਉਹ ਕਿਸੇ ਨੇ ਭਜਾ ਦੇਣਾ। ਤੇ ਫਿਰ ਬਾਅਦ ਚ ਸਾਨੂੰ ਪਤਾ ਲੱਗਾ, ਅਸੀਂ ਜਾ ਕੇ ਉਹਨਾਂ ਨੂੰ ਰੈਸਕਿਊ ਕੀਤਾ। ਦੋ ਹਜ਼ਾਰ ਅਠਾਰਾਂ ਦੇ ਵਿੱਚ ਸੁਖਵਿੰਦਰ ਵੀਰ ਜੀ ਲੈ ਕੇ ਆਏ।
ਅੱਛਾ।
ਅੱਜ ਸਾਡੇ ਕੋਲ ਆ, ਬੜੀ ਗੁਰੂ ਸਾਹਿਬ ਦੀ ਕਿਰਪਾ। ਪਹਿਲਾਂ ਨਹਾਉਂਦੇ ਨਹੀਂ ਸੀ, ਧੋਂਦੇ ਨਹੀਂ ਸੀ, ਲੈਟਰਿਨ ਬਾਥਰੂਮ ਵਿੱਚ ਕਰਦੇ ਸੀ। ਅੱਜ ਬਿਲਕੁਲ ਠੀਕ ਠਾਕ ਆ। ਮਹਾਰਾਜ ਦੀ ਹਜ਼ੂਰੀ, ਗੁਰੂ ਸਾਹਿਬ ਦੀ ਹਜ਼ੂਰੀ 'ਚ ਬਹਿੰਦੇ ਆ, ਪਰਮਾਤਮਾ ਦਾ ਨਾਮ ਲੈਂਦੇ ਆ, ਜ਼ਿੰਦਗੀ 'ਚ ਅੱਗੇ ਵੱਧ ਗਏ, ਹਾਂ, ਤੰਦਰੁਸਤ ਆ, ਬਿਲਕੁਲ ਠੀਕ ਠਾਕ ਆ।
ਬਿਲਕੁਲ ਤੰਦਰੁਸਤ। ਠੀਕ ਹੈ, ਠੀਕ ਹੈ। ਤਾਂ ਹੋਰ ਵੀ ਮੈਂ ਦੇਖ ਰਿਹਾ ਬਹੁਤ ਤੁਹਾਡੇ ਕੋਲ ਬਜ਼ੁਰਗ ਵੀ ਹੈਗੇ ਨੇ ਔਰ ਨੌਜਵਾਨ ਵੀ ਹੈਗੇ ਨੇ। ਇੱਧਰ ਇੱਕ ਬਜ਼ੁਰਗ ਹੈਗੇ ਨੇ ਤੁਹਾਡੇ ਕੋਲ, ਤਾਂ ਮੈਂ ਚਾਹੂੰਗਾ ਥੋੜਾ ਇਹਨਾਂ ਦੇ ਬਾਰੇ ਦੱਸਿਓ, ਕੌਣ ਨੇ ਔਰ ਕਿੱਥੋਂ ਇਹ ਆਏ ਨੇ ਤੁਹਾਡੇ ਕੋਲ?
ਹਾਂਜੀ, ਬੰਗਾਲੀ ਬਾਬਾ, ਇਹ ਵਿਜੇ ਆ ਇਹਨਾਂ ਦਾ ਨਾਮ। ਇਹ ਜਿਹੜੇ ਹਾਲਾਤ ਸੁਖਵਿੰਦਰ ਵੀਰ ਜੀ, ਆਹ ਦੇਖੋ ਇਹਨਾਂ ਦੇ ਨਾ ਪੈਰ, ਆ ਜਿਹੜੇ ਨੌ ਆ ਉਂਗਲੀਆਂ ਹੈ ਨਹੀਂ, ਇਹ ਜਿਹੜੀਆਂ ਬਿਲਕੁਲ ਵੀ ਉਂਗਲੀਆਂ ਹੈ ਨਹੀਂ, ਇਹ ਪੈਰ ਜਿਹੜੇ ਆ ਨਾ, ਇਹ ਇੱਥੋਂ ਕਮਾਈ ਦੇਵੀ ਦੇ ਲਾਗਿਓਂ ਅਸੀਂ ਪਿੰਡ ਸੀਗਾ, ਅਸੀਂ ਇਹਨੂੰ ਵਿਜੇ ਨੂੰ ਲੈ ਕੇ ਆਏ। ਜਦੋਂ ਸਾਨੂੰ ਇੱਕ ਕਾਲ ਆਈ ਸੀ ਵੀ ਇੱਕ ਬੰਦਾ ਜਿਹੜਾ ਉਹ ਇੱਕ ਘਰ ਦੇ ਵਿੱਚ ਪਿਆ ਹੋਇਆ, ਵੀ ਬਾਈ ਜੀ ਆਣ ਕੇ ਦੇਖਿਓ। ਜਦੋਂ ਅਸੀਂ ਸੁਖਵਿੰਦਰ ਵੀਰ ਜੀ ਘਰ ਦੇ ਵਿੱਚ ਵੜੇ ਆ, ਦੇਖੋ ਆ ਆਹ ਹਾਲਾਤ ਦੇ ਵਿੱਚ ਵੜੇ ਸੀ, ਆ ਨੌ ਉਂਗਲੀਆਂ ਹੈ ਹੀ ਨਹੀਂ, ਆ ਪੈਰ ਕਾਲੇ ਪਏ ਹੋਏ ਸੀ, ਆ ਅੰਦਰ ਦੀ ਤਸਵੀਰ ਆ, ਕਾਲੇ ਪੈਰ ਆ ਸਾਰੇ ਦੇਖੋ ਹਾਲਾਤ ਆ, ਬਾਥਰੂਮ ਵਾਲੀ ਪੈਪ ਲੱਗੀ ਹੋ, ਆ ਕੀੜੇ ਪਏ ਹੋ ਆ, ਇਹਨਾਂ ਚੋਂ ਕੀੜੇ ਚੋ ਰਹੇ ਸੀ, ਡਿੱਗ ਰਹੇ ਸੀ। ਜਦੋਂ ਅਸੀਂ ਜਾ ਕੇ ਅੰਦਰ ਵੜੇ ਆ, ਸਾਰਾ ਐਡਾ ਕੁ ਕਮਰਾ ਸੀਗਾ ਤੇ ਪੂਰਾ ਮੁਸ਼ਕ ਦੇ ਨਾਲ ਭਰਿਆ ਹੋਇਆ, ਮਤਲਬ ਇੰਨੇ ਮਾੜੇ ਹਾਲਾਤ, ਇਹਦੇ ਉੱਪਰ ਇਦਾਂ ਪਿਆ ਲੰਮਾ, ਇੱਥੇ ਕੀੜੇ ਉੱਪਰ ਚਾਦਰ ਦੇ ਉੱਪਰ ਡਿੱਗ ਰਹੇ ਤੇ ਇਦਾਂ ਇਹ ਪਿਆ, ਇਹ ਬਿਲ ਕਰਿਆ ਹਾਏ ਹਾਏ ਇਦਾਂ ਮਾਰ ਰਿਹਾ ਲੇਰਾ, ਲਾਗੇ ਰੋਟੀ ਵਾਲਾ ਡੱਬਾ ਪਿਆ ਆ। ਤੇ ਅਸੀਂ ਜਾ ਕੇ ਜਦੋਂ ਦੇਖਿਆ ਤੇ ਮਤਲਬ ਪੂਰੀ ਮੌਤ, ਇਹ ਆਪ ਦੱਸਦਾ ਵੀ ਮੈਂ ਮੌਤ ਉਡੀਕ ਰਿਹਾ ਸੀ ਵੀ ਮੈਨੂੰ ਮੌਤ ਆ ਜਾਏ। ਤੇ ਬਸ ਉਸ ਟਾਈਮ ਗਏ ਆ ਅਸੀਂ। ਮੈਂ ਉਸ ਟਾਈਮ ਜਦੋਂ ਦੇਖ ਕੇ ਮੇਰਾ ਮਨ ਇੰਨਾ ਖਰਾਬ ਹੋਇਆ, ਮੈਂ ਬਾਹਰ ਆਣ ਕੇ ਪੈਰਾਂ ਭਰ ਬਹਿ ਗਿਆ।
ਅੱਛਾ।
ਤੇ ਮੇਰੀ ਮੇਰੀ ਟੀਮ ਕਹਿੰਦੀ ਕਿੱਦਾਂ, ਮੈਂ ਕਿਹਾ ਯਾਰ ਮੈਂ ਤਾਂ ਜ਼ਿੰਦਗੀ 'ਚ ਪਹਿਲੀ ਵਾਰ ਇਹੋ ਜਿਹਾ ਨਰਕ ਦੇਖਿਆ ਵੀ ਇਦਾਂ ਦੇ ਨਰਕ ਦੇ ਵਿੱਚ ਇੱਕ ਇਨਸਾਨ ਪਿਆ ਹੋਇਆ। ਤੇ ਮੈਂ ਉੱਥੋਂ ਜਾ ਕੇ ਇਹਨੂੰ ਜਦੋਂ ਚੱਕ ਕੇ ਅਸੀਂ ਜਦੋਂ ਤੁਰਨ ਲੱਗੇ ਤਾਂ ਚੱਕ ਕੇ ਸੁਖਵਿੰਦਰ ਵੀਰ ਬਾਹਰ ਪਾਉਣ ਲੱਗੇ ਨਾ ਸਟ੍ਰੈਚਰ ਤੇ, ਹੱਥ ਜਦੋਂ ਨਾ ਹੱਥ 'ਚ ਪੈਰ ਆ ਗਿਆ, ਪੈਰ ਸਾਡੇ ਹੱਥ 'ਚ, ਹਾਂ ਔਨ ਰਿਕਾਰਡ ਆ, ਵੀਡੀਓ ਬਣੀ ਹੋ ਪਈ, ਹੱਥ 'ਚ ਪੈਰ ਆ ਗਿਆ, ਇੱਧਰ ਡੇ ਪਿਆ, ਕਾਲਾ ਪੈਰ ਪਿਆ, ਦੂਜਾ ਨਾਲ ਲੱਗਿਆ, ਦੂਜਾ ਲਮਕ ਗਿਆ ਨਾਲ ਨਾਲ ਹੀ, ਤਾਂ ਪੱਟੀ ਪੁੱਟੀ ਬੰਨ ਕੇ ਅਸੀਂ ਬਾਹਰ ਹੀ ਕੱਢਿਆ।
ਵੀ ਅੰਦਰੋਂ ਤਾਂ ਮੁਸ਼ਕ ਚੋਂ ਕੱਢੀਏ, ਜਦੋਂ ਬਾਹਰ ਇਦਾਂ ਕੱਢਿਆ ਤੇ ਉੱਥੋਂ ਮੈਂ ਸਾਰਾ ਇਲਾਕੇ 'ਚ ਪਿੰਡ ਗੱਭੇ ਪਿੰਡ 'ਚ ਘਰ ਸੀ, ਮੈਂ ਉਦੋਂ ਦੇਖਾਂ ਵੀ ਯਾਰ ਇੰਨਾ ਵੀ ਕੋਈ ਬੰਦਾ ਨਿਰਦਈ ਨਹੀਂ ਹੋ ਸਕਦਾ ਵੀ ਕੋਈ ਆਣ ਕੇ ਤਾਂ ਦੇਖੇ ਹੀ ਯਾਰ, ਕੋਈ ਕਿਸੇ ਨੇ ਕੋਈ ਪੁੱਛਦਾ ਹੀ ਨਹੀਂ ਵੀ ਰੋਟੀ ਦਾ ਡੱਬਾ ਪਿਆ, ਰੋਟੀ ਸਵੇਰ ਦੀ ਰੱਖੀ ਹੋਆ ਪਰ ਖਾਣ ਦੀ ਹਿੰਮਤ ਹੀ ਨਹੀਂ, ਖਾਵੇ ਕਿੱਦਾਂ, ਉਂਗਲੀਆਂ ਦੇ ਵਿੱਚ ਤਾਂ ਸਾਰੇ ਆਹ ਹੱਡੀਆਂ ਰਹਿ ਗਈਆਂ, ਕੀੜੇ ਚੋਣ ਡਿਆ।
ਹੂੰ ਕੀ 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 ਹਾਲਾਤ ਸੀਗੇ ਤੁਹਾਡੇ?
ਹਾਂਜੀ, ਹਾਲਾਤ ਇੰਨੇ ਕੁ ਮਾੜੇ ਸੀਗੇ ਵੀ ਨਾ ਹੀ ਪੁੱਛੋ, ਮਰਨ ਪੈਰੇ ਬੈਠਾ ਸੀਗਾ।
ਕੀ ਹਾਲਾਤ?
ਰੋਟੀ ਤੇ ਤਾਂ ਖਾਵਾਂ ਜੇ ਹੱਥ ਹੋਣ ਠੀਕ ਆ, ਸਾਰੇ ਕੀੜੇ ਹੱਥਾਂ ਦੇ ਕੀੜੇ ਸੀਗੇ, ਖਾਣੀ ਕਿੱਦਾਂ ਸੀਗੀ? ਤੇ ਰੱਖ ਜ਼ਰੂਰ ਜਾਂਦੇ ਸੀਗੇ ਪਰ ਖਾਣੀ ਖਾਣਾ ਮੁਸ਼ਕਲ ਹੋ ਜਾਂਦਾ ਸੀ। ਇਸ ਕਰਕੇ ਜੇ ਭਾਜੀ ਇੱਕ ਅੱਧਾ ਦਿਨ ਨਾ ਹੀ ਜਾਂਦੇ, ਇੱਕ ਦਿਨ ਵੀ ਨਾ ਜਾਂਦੇ ਨਾ, ਜਾਂ ਕੱਲ੍ਹ ਚੱਲਦੇ ਆ ਜਾਂ ਕਰ ਲੈਂਦੇ ਇੱਥੇ ਕਿਤੇ, ਤੇ ਮੈਂ ਤੁਰ ਗਿਆ ਸੀ, ਮੈਂ ਖਤਮ ਸੀਗਾ ਜੀ। ਇਹਦੇ ਭਗਵਾਨ ਦਾ ਰੂਪ ਟੱਕਰੇ ਮਿਲੇ ਵੀ ਜਿਹੜਾ ਇਹਨਾਂ ਨੇ ਸਾਨੂੰ ਨਵੀਂ ਜ਼ਿੰਦਗੀ ਬਖਸ਼ੀ ਹੈ। ਇਹਨਾਂ ਦੀ ਜ਼ਿੰਦਗੀ ਜੋ ਇਹਨਾਂ ਦੀ ਮਾਨਤ ਹੈ, ਹੁਣ ਇਹਨਾਂ ਦੀ ਮਾਨ ਤੇ ਜੀ ਰਹੇ ਹਾਂ, ਸਭ ਕੁਝ ਦੇਖ ਰਹੇ ਹਾਂ। ਨਰਕ ਵਿੱਚੋਂ ਕੱਢ ਕੇ ਸਵਰਗ 'ਚ ਬਿਠਾ ਦਿੱਤਾ ਹੈ ਅੱਜ। ਹਾਂਜੀ।
ਪਰਿਵਾਰ ਦਾ ਤੁਸੀਂ ਕੁਝ ਦੱਸਦੇ ਸੀਗੇ?
ਇਹਦਾ ਪਰਿਵਾਰ ਦਾ ਇਹਨਾਂ ਦੀ ਮੈਂ ਵਿਆਹ ਹੋਇਆ ਸੀਗਾ ਇਹਨਾਂ ਦੀ, ਇਹਨਾਂ ਦੀ ਜਿਹੜੀ ਘਰ ਵਾਲੀ ਸੀ ਉਹ ਛੱਡ ਕੇ ਜਾ ਚੁੱਕੀ, ਇਹਨਾਂ ਦੇ ਕੋਈ ਫੈਮਿਲੀ ਦੇ ਵਿੱਚ ਕੋਈ ਪ੍ਰੋਬਲਮ ਆ ਗਈ। ਤੇ ਉਸ ਟਾਈਮ ਇਹ ਵੀ ਗੱਲ ਕਹੀਏ ਵੀ ਲਿਆਉਣਾ ਨਹੀਂ ਸੀ ਚਾਹੁੰਦੇ, ਜਵਾਨੀ ਦਾ ਟਾਈਮ ਸੀ, ਬੱਚਾ ਸੀ, ਉਹ ਚੱਲ ਜਾਂਦੀ ਆ ਨਾਲ ਲੈ ਕੇ, ਕੋਈ ਲੜਾਈ ਝਗੜਾ ਰਹਿੰਦਾ ਸੀ। ਬਾਅਦ ਦੇ ਵਿੱਚ ਉਮਰ ਵੱਧਦੀ ਗਈ, ਫਿਰ ਬਾਅਦ ਚ ਸ਼ੂਗਰ ਹੋ ਗਈ। ਇਹ ਕਿਤੇ ਅੰਬ ਲਾਉਣ ਅੰਬ ਲਾਉਣ ਵਿੱਚ ਚੜ੍ਹੇ ਸੀ, ਅੰਬ ਲਾਉਣ ਚੜ੍ਹਿਆ, ਉੱਥੋਂ ਅੰਬ ਦਾ ਡਾਹਣਾ ਟੁੱਟ ਗਿਆ, ਉਹਦੇ ਨਾਲ ਉੱਥੋਂ ਡੇ ਪਏ, ਸੱਟ ਲੱਗ ਗਈ, ਸੱਟ ਲੱਗ ਗਈ ਤਾਂ ਮੰਜੇ ਤੇ ਪੈ ਗਿਆ। ਗੱਲ ਉਹੀ ਕਰਦੇ ਆ ਵੀ ਸਿੱਖਣ ਨੂੰ ਕੀ ਮਿਲਦਾ ਇਹ ਚ? ਸਿੱਖਣ ਨੂੰ ਇਹ ਮਿਲਦਾ ਪਰਿਵਾਰ ਜਿਹੜਾ ਨਾ, ਅੱਜ ਅਸੀਂ ਕੋਈ ਸਾਡੇ ਕੋਲ ਬਹੁਤ ਮਸਲੇ ਸੁਖਵਿੰਦਰ ਵੀਰ ਜੀ ਆਉਂਦੇ ਆ, ਕੋਈ ਕੁੜੀਆਂ ਭੈਣਾਂ ਆਉਂਦੀਆਂ ਆਪਸ ਵਿੱਚ ਲੜਾਈ ਝਗੜਾ, ਜੇ ਨਹੀਂ ਮੈਨੂੰ ਬੁਲਾਉਂਦਾ ਤੇ ਅੱਜ ਉਹ ਨਹੀਂ ਮੈਨੂੰ ਬੁਲਾਉਂਦਾ। ਇਹ ਅੱਜ ਤੋਂ ਦੇਖਣਾ ਚਾਹੀਦਾ, ਜੇ ਇਹਦਾ ਪਰਿਵਾਰ ਹੁੰਦਾ, ਬੇਟਾ ਹੁੰਦਾ ਤੇ ਇਹ ਹੁੰਦੇ ਤਾਂ ਆਹ ਹਾਲਾਤ ਨਾ ਬਣਦੇ। ਜਿਹੜਾ ਨਰਕ ਇਹਨੇ ਕੱਟਿਆ ਨਾ, ਜਿਹੜੀਆਂ ਉਂਗਲਾਂ 'ਚ ਕੀੜੇ ਪੈ ਗਏ, ਜਿਹੜੇ ਪੈਰ ਹੱਥ 'ਚ ਆ ਗਿਆ, ਉਹ ਨਾ ਉਹ ਹਾਲਾਤ ਨਾ ਬਣਦੇ ਜੇ ਅੱਜ ਪਰਿਵਾਰ ਹੁੰਦਾ। ਮੈਂ ਇਹੀ ਭੈਣਾਂ ਬਹੁਤ ਜਿਹੜੇ ਮਸਲੇ ਆਉਂਦੇ, ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਜ਼ਰੂਰ ਅੱਜ ਉਹ ਟਾਈਮ ਨੂੰ ਯਾਦ ਕਰੋ, ਗਾਂਹ ਵਾਲਾ ਆਉਣ ਵਾਲਾ ਸਮਾਂ ਕਿੱਦਾਂ ਦਾ ਤੁਹਾਡਾ ਕਿੰਨੇ ਦੇਖਣਾ। ਅੱਜ ਤਾਂ ਅਸੀਂ ਇੱਕ ਦੂਜੇ ਨੂੰ ਬਹੁਤ ਮੂੰਹ ਫੇਰ ਕੇ ਲੰਘ ਜਾਂਦੇ ਆ ਵੀ ਮੇਰਾ ਇਹਨਾਂ ਕੋਈ ਰਿਸ਼ਤਾ ਨਹੀਂ, ਪਰ ਇਸ ਚੀਜ਼ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਦਾ।
ਬਿਲਕੁਲ ਬਿਲਕੁਲ। ਇੱਕ ਤੁਹਾਡੇ ਕੋਲ ਹੋਰ ਬੜੀ ਕਹਾਣੀ ਜਿਹੜੀ ਹੈ ਉਹ ਬੜੀ ਮੈਨੂੰ ਲੱਗਦਾ ਖੌਫਨਾਕ ਵੀ ਹੈ, ਉਹ ਦਰਦ ਵੀ ਹੈ ਉਸ ਕਹਾਣੀ ਦੇ ਵਿੱਚ ਬਹੁਤ, ਮਾਂ ਦੀ ਮਮਤਾ ਦੇ ਨਾਲ ਜੁੜੀ ਹੋਈ ਕਹਾਣੀ ਹੈ। ਤਸਵੀਰ ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਬੱਚੇ ਦਾ ਫੇਸ ਜਾਂ ਚਿਹਰਾ ਨਾ ਦਿਖਾਇਓ, ਪਰ ਇਹ ਇਹ ਕਹਾਣੀ ਜਿਹੜੀ ਸੁਣਾਉਣੀ ਦਿਖਾਉਣੀ ਬੇਹੱਦ ਜ਼ਰੂਰੀ ਹੈਗੀ ਹੈ। ਤਾਂ ਮਨਜੋਤ ਵੀਰੇ, ਇਹਨਾਂ ਦਾ ਕੀ ਕੀ ਕਹਾਣੀ ਕੀ ਹੈਗੀ ਹੈ?
ਇਹ ਸੁਖਵਿੰਦਰ ਵੀਰ, ਇਹ ਪ੍ਰਭ ਨੂਰ ਆ। ਇਹ ਇਹ ਬੱਚਾ ਜਿਹੜਾ ਕਧਾਲਾ ਜੱਟਾਂ ਪਿੰਡ ਆ ਸਰਾਂ ਲੱਗੇ ਇਹ ਉੱਥੋਂ ਜਦੋਂ ਲੈ ਕੇ ਸਾਨੂੰ ਕਾਲ ਆਈ ਵੀ ਇੱਕ ਬੱਚਾ ਜਿਹੜਾ ਇੱਕ ਕਮਰੇ ਦੇ ਵਿੱਚ ਬੰਦ ਆ, ਉਹ ਸਵੇਰੇ ਉਹਦਾ ਬਾਪ ਜਿਹੜਾ ਬਾਹਰੋਂ ਕੁੰਡਾ ਲਾ ਕੇ ਚੱਲ ਜਾਂਦਾ, ਦੁੱਧ ਪਾਣੀ ਪਿਲਾ ਕੇ, ਸ਼ਾਮ ਨੂੰ ਦਿਹਾੜੀ ਤੋਂ ਬਾਅਦ ਆਣ ਕੇ ਹੀ ਉਹਨੂੰ ਕੱਢਦਾ।
ਜੀ, ਅੱਛਾ।
ਤੇ ਸਾਨੂੰ ਜਦੋਂ ਇਦਾਂ ਦੀ ਹਾਲਾਤ ਦਾ ਮਿਲਿਆ ਤੇ ਮੈਂ ਆਪਾਂ ਪਤਾ ਪੁਤਾ ਕਰਵਾਇਆ, ਤੇ ਜਦੋਂ ਜਾ ਕੇ ਇਹਦੀ ਅਸਲੀਅਤ ਪਤਾ ਕਰਵਾਈ ਤੇ ਉਹ ਬਾਪ ਨਾਲ ਗੱਲਬਾਤ ਕੀਤੀ ਤੇ ਬਾਪ ਨੇ ਦੱਸਿਆ ਮੈਂ ਕਰਾਂ ਕੀ, ਇਹਦੀ ਜਿਹੜੀ ਮਾਂ ਸੀ ਉਹ ਪੰਦਰਾਂ ਦਿਨ ਪਹਿਲਾਂ ਘਰ ਛੱਡ ਕੇ ਜਾ ਚੁੱਕੀ ਸੀ।
ਅੱਛਾ।
ਤੇ ਜਦੋਂ ਪਤਾ ਲੱਗਿਆ ਇਹਦੀ ਹਾਲਾਤ ਬੱਚੇ ਦੀ ਕਿਵੇਂ ਬਣੇ, ਤੇ ਉਸ ਬੰਦੇ ਦੀ ਅੱਖਾਂ 'ਚ ਹੰਝੂ ਆ ਗਿਆ ਤੇ ਰੋਣ ਲੱਗ ਪਿਆ।
ਹੂੰ
ਕਹਿੰਦਾ ਬਾਈ ਜੀ ਇਹ ਜਿਹੜੇ ਹਾਲਾਤ ਬਣੇ ਆ ਇਹਦੀ ਮਾਂ ਨੇ ਬਣਾਏ ਆ। ਮੈਂ ਕਿਹਾ ਉਹ ਕਿਵੇਂ? ਕਹਿੰਦਾ ਇਹ ਮਾਂ ਜਿਹੜੀ ਉਹ ਕਿਸੇ ਦੇ ਨਾਲ ਗਲਤ ਸੀ ਰਿਲੇਸ਼ਨ ਦੇ ਵਿੱਚ।
ਅੱਛਾ।
ਜਦੋਂ ਉਹ ਮੈਂ ਦਿਹਾੜੀ ਤੇ ਚੱਲ ਜਾਣਾ ਕੰਮ ਤੇ, ਉਹ ਲੱਕੜੀ ਦਾ ਕੰਮ ਕਰਦਾ ਏ, ਤੇ ਪਿੱਛੋਂ ਨੀਂਦ ਦੀਆਂ ਗੋਲੀਆਂ ਇਸ ਬੱਚੇ ਨੂੰ ਦੇ ਕੇ ਸਲਾ ਦੇਣਾ ਤੇ ਆਪ ਉਹਨੇ ਉਸ ਬੰਦੇ ਨਾਲ ਰਿਲੇਸ਼ਨ 'ਚ ਰਹਿਣਾ।
ਹੂੰ ਹੂੰ
ਤੇ ਮੈਂ ਜਦੋਂ ਆਉਣਾ ਤੇ ਮੈਂ ਦੇਖਣਾ ਆਣ ਕੇ ਤਾਂ ਬੱਚਾ ਸੁੱਤਾ ਆ, ਤੇ ਮੈਂ ਕਹਿਣਾ ਸੁੱਤਾ।
ਹੂੰ
ਐਦਾਂ ਦੇ ਹਾਲਾਤ ਕਹਿੰਦਾ ਉਹ ਬਣਦੇ ਸੀ। ਤੇ ਇਹਦਾ ਦਿਮਾਗ ਜਿਹੜਾ ਬਿਲਕੁਲ ਹੀ ਡਾਕਟਰਾਂ ਵੱਲੋਂ ਹੁਣ ਜਿਵੇਂ ਆਪਾਂ ਇਲਾਜ ਚੱਲਦਾ, ਹੁਣ ਜਦੋਂ ਸਪੈਸ਼ਲ ਟ੍ਰੇਨਰ ਆਉਂਦਾ ਉਹ ਟ੍ਰੇਨ ਕਰਦਾ, ਤੇ ਪਰ ਜਿਹੜੇ ਦਿਮਾਗੀ ਤੌਰ ਤੇ ਐਮ ਆਰ ਆਈ ਕਰਾ ਕੇ ਸਾਰਾ ਕੁਝ ਦੇਖਿਆ, ਜਿਹੜਾ ਦਿਮਾਗ ਬਣਦਾ ਟਾਈਮ ਸੀ, ਜਿਵੇਂ ਉਹ ਡਾਕਟਰ ਪੰਜਾਬੀ ਦੀ ਭਾਸ਼ਾ 'ਚ ਜਿਵੇਂ ਸੀਗਾ ਵੀ ਉਹ ਬਣਨਾ ਸੀ, ਜਦੋਂ ਦਿਮਾਗ ਉਹ ਬਿਲਕੁਲ ਹੀ ਡੈਮੇਜ ਹੋ ਚੁੱਕਾ ਤੇ ਉਹ ਦਵਾਈ ਦਾ ਅਸਰ ਇਹਨਾਂ ਨੀਂਦ ਦੀਆਂ ਗੋਲੀਆਂ ਦਾ ਪੈ ਗਿਆ, ਕਿਉਂਕਿ ਬੱਚਾ ਸੀ ਛੋਟਾ।
ਅੱਛਾ। ਹੂੰ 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 ਕਿੰਨੀ ਕੁ ਏਜ ਸੀਗੀ ਜਦੋਂ ਲਿਆਂਦਾ ਇਹਨੂੰ? ਕਿੰਨੀ ਕੁ ਉਮਰ ਸੀ ਇਹਦੀ ਜਦੋਂ ਲਿਆਂਦਾ?
ਇਹਨੂੰ ਅਸੀਂ ਲਿਆਂਦਾ ਉਸ ਟਾਈਮ ਸੀਗੀ ਤਿੰਨ ਕੁ ਸਾਲ ਜਦੋਂ ਅਸੀਂ ਲੈ ਕੇ ਆਏ।
ਅੱਛਾ ਜੀ।
ਹਾਂਜੀ, ਤੇ ਹੁਣ ਮੇਰਾ ਖਿਆਲ ਆ ਵੀ ਮੇਰੇ ਤੋਂ ਚਾਰ ਸਾਲ ਤਾਂ ਮੈਨੂੰ ਆਏ ਨੂੰ ਮੇਰੇ ਕੋਲ ਹੋ ਗਏ।
ਇੰਪਰੂਵਮੈਂਟ ਹੈਗੀ ਇਹਦੇ ਵਿੱਚ?
ਹਾਂ ਹੈਗੀ ਆ, ਹੁਣ ਇਹਦਾ ਬੈਠਣ ਲੱਗ ਪਿਆ।
ਅੱਛਾ।
ਜਿਹੜੀ ਟੈਟਨੈਸ ਬਹੁਤ ਸੀਗੀ, ਲੱਤਾਂ ਨਹੀਂ ਐਦਾਂ ਮਤਲਬ ਮੋੜਦਾ ਸੀ, ਰੋਟੀ ਨਹੀਂ ਖਾਂਦਾ ਸੀ ਤੇ ਲਿਕੁਇਡ ਹੀ ਦੇਣਾ ਪੈਂਦਾ।
ਹੂੰ ਹੂੰ
ਹੁਣ ਰੋਟੀ ਚਬਾਉਣ ਲੱਗ ਪਿਆ, ਰੋਟੀ ਚੱਬਣ ਲੱਗ ਗਿਆ।
ਅੱਛਾ।
ਪਰ ਹੁਣ ਜਿਹੜਾ ਆਉਣ ਵਾਲਾ ਸਮਾਂ ਵੀ ਉਹ ਡਾਕਟਰ ਤਾਂ ਮੈਨੂੰ ਇਹ ਗੱਲ ਕਹਿੰਦੇ ਵੀ ਇਹ ਤੋਂ ਵੀ ਭਿਆਨਕ ਹੋਣਾ ਆ, ਪਰ ਅਰਦਾਸ ਕਰਦੇ ਆ ਪ੍ਰਮਾਤਮਾ ਦੀ ਵੀ ਬਾਬਾ ਦੀਪ ਸਿੰਘ ਦੇ ਚਰਨਾਂ 'ਚ ਇਦਾਂ ਹੀ ਠੀਕ ਰਵੇ, ਵੀ ਵੀ ਇਹ ਬਿਲਕੁਲ ਠੀਕ ਠਾਕ ਰਵੇ।
ਹੂੰ ਹੂੰ
ਚਲੋ ਇਦਾਂ ਵੀ ਖਾਣ ਰੋਟੀ ਪਾਣੀ ਖਾਵੇ, ਜਦੋਂ ਬੈਠਣ ਉੱਠਣ, ਬਾਕੀ ਤਾਂ ਪ੍ਰਮਾਤਮਾ ਨੇ ਜੋ ਸਾਡੇ ਕੋਲ ਸੇਵਾ ਲੈਣੀ ਅਸੀਂ ਕਰ ਹੀ ਰਹੇ।
ਹੂੰ ਹੂੰ ਹੂੰ
ਕਿਉਂਕਿ ਅੱਗੇ ਇੱਕ ਜਸਪ੍ਰੀਤ ਸਾਡੇ ਕੋਲ ਸੁਖਵਿੰਦਰ ਵੀਰ ਬੱਚਾ, ਉਹਦੇ ਦਾਦਕੇ ਕਹਿੰਦੇ ਅਸੀਂ ਨਹੀਂ ਰੱਖਣਾ, ਨਾਨਕੇ ਕਹਿੰਦੇ ਅਸੀਂ ਨਹੀਂ ਰੱਖਣਾ, ਮਾਂ ਦੀ ਡੈਥ ਹੋ ਗਈ, ਬਾਪ ਛੱਡ ਕੇ ਚਲਾ ਗਿਆ।
ਜੀ, ਅੱਛਾ।
ਉਹ ਕਹਿੰਦੇ ਸੀ ਤੁਰਨਾ ਨਹੀਂ, ਪਰ ਉਹ ਇੱਥੇ ਤੁਰਨ ਲੱਗ ਪਿਆ ਬਾਬਾ ਦੀਪ ਸਿੰਘ ਦੇ ਦਰ ਤੇ ਆਣ ਕੇ।
ਹੂੰ ਕਿਆ ਬਾਤ।
ਅੱਜ ਉਹ ਬਿਲਕੁਲ ਠੀਕ ਠਾਕ ਦੌੜ ਰਿਹਾ ਤੇ ਮੈਨੂੰ ਆਸ ਆ ਇੱਥੇ ਇਸ ਘਰ ਦੇ ਵਿੱਚ, ਕਿਉਂਕਿ ਇੱਥੇ ਪ੍ਰਮਾਤਮਾ ਦਾ ਵਾਸ ਆ।
ਹਾਂ,
ਸਾਰੇ ਜਿਹੜੇ ਰੱਬ ਰੂਪੀਆਂ ਰੂਹਾਂ ਤੇ ਬੈਠੀਆਂ, ਜਿਨ੍ਹਾਂ ਦੇ ਦਿਲ 'ਚ ਨਾ ਕੋਈ ਮੈਲ, ਨਾ ਮੋਹ, ਨਾ ਕੋਈ ਹੰਕਾਰ, ਇਹ ਰੂਹਾਂ ਦੇ ਇੱਥੇ ਦੁਆਵਾਂ ਦੇ ਨਾਲ ਹੀ ਬਿਲਕੁਲ ਠੀਕ ਹੋ।
ਬਿਲਕੁਲ ਬਿਲਕੁਲ। ਹੂੰ ਹੂੰ ਦੋ ਕੁ ਸ਼ਬਦਾਂ ਦੇ ਵਿੱਚ ਇੱਕ ਮੈਸੇਜ ਜ਼ਰੂਰ ਦਿਓ। ਅੱਜ ਆਪਾਂ ਮੈਂ ਸ਼ੁਰੂਆਤ 'ਚ ਹੀ ਕਿਹਾ ਸੀ ਕਿ ਵੀ ਛੋਟੀ ਸੱਟ ਵੀ ਲੱਗ ਜਾਏ ਨਾ ਚੀਚੀ ਉਂਗਲ ਤੇ ਵੀ ਅਸੀਂ ਕਹਿੰਦੇ ਆ ਵੀ ਨਹੀਂ ਭਾਈ ਅਸੀਂ ਨਿਹੱਥੇ ਹੋ ਗਏ ਹੁਣ। ਇੱਕ ਮੈਸੇਜ ਜ਼ਰੂਰ ਦਿਓ ਜਦੋਂ ਆਹ ਕਹਾਣੀਆਂ ਸਾਰੀਆਂ ਦੇਖਦੇ ਸੁਣਦੇ ਆਪਾਂ।
ਹਾਂ, ਮੈਂ ਨਾ ਸੁਖਵਿੰਦਰ ਵੀਰ ਜੀ ਇੱਕ ਸਭ ਤੋਂ ਵੱਡੀ ਸਾਡੂ ਜਦੋਂ ਆਪਾਂ ਮੰਗਦੇ ਆ ਮੇਰੇ ਕੋਲ ਆਹ ਚੀਜ਼ ਨਹੀਂ ਹੈਗੀ, ਮੇਰੇ ਤੋਂ ਉਹ ਚੀਜ਼ ਨਹੀਂ ਹੈਗੀ, ਇੱਕ ਪ੍ਰਮਾਤਮਾ ਤੋਂ ਨਾ ਅਰਦਾਸ ਬੇਨਤੀ ਜ਼ਰੂਰ ਨਿਤਨੇਮ ਕਰਕੇ ਸਰਬੱਤ ਦਾ ਭਲਾ ਮੰਗਿਆ ਕਰੋ।
ਹੂੰ ਹੂੰ
ਵੀ ਇੱਕ ਇਹ ਕਰਿਆ ਕਰੋ, ਪ੍ਰਮਾਤਮਾ ਸਾਨੂੰ ਤੰਦਰੁਸਤੀ ਬਖਸ਼ੇ। ਸਾਨੂੰ ਇਹ ਨਾ ਚੀਜ਼ਾਂ ਮੰਗਿਆ ਕਰੋ, ਜੇ ਆਉਣਾ ਨਾ ਕੋਈ ਆਣ ਕੇ ਇੱਥੇ ਸਾਡੇ ਕੋਲ ਆ ਸਕਦਾ, ਮੈਂ ਕਰੋੜਾਂਪਤੀ ਵੀ ਦੇਖ ਸਕਦਾ, ਅਸੀਂ ਅੱਖਾਂ ਹੀ ਦੇਖ ਚੁੱਕੇ ਹਾਂ।
ਹੂੰ ਹਾਂ ਹਾਂ
ਜਿਹਦੇ ਕੋਲ ਪੈਸਾ ਹੈਗਾ ਉਹ ਵੀ ਪਰੇਸ਼ਾਨ ਬੈਠਾ ਆ, ਜਿਹਦੇ ਕੋਲ ਨਹੀਂ ਹੈਗਾ ਉਹ ਵੀ ਪਰੇਸ਼ਾਨ ਬੈਠਾ।
ਬਿਲਕੁਲ।
ਇੱਥੇ ਕਰੋੜਾਂਪਤੀ, ਇੱਥੇ ਕਿਸੇ ਦੀ ਸੱਠ ਲੱਖ ਰੁਪਈਆ ਕਿਸੇ ਦੀਆਂ ਐਫਡੀਆਂ ਪਈਆਂ, ਉਹ ਵੀ ਮਾਤਾ ਸਾਡੇ ਕੋਲ ਬੈਠੀ ਆ, ਜਿਹਦੇ ਕੋਲ ਖਰਚਣ ਦੀ ਹਿੰਮਤ ਨਹੀਂ।
ਹੂੰ ਕਿਆ ਬਾਤ ਹੈ। ਹੂੰ
ਸਾਡੇ ਕੋਲ ਡੇਢ ਕਰੋੜ ਦਾ ਮਾਲਕ ਮਾਸਟਰ ਜੀ, ਉਹ ਹੁਣ ਪਿੱਛੇ ਡੈਥ ਹੋ ਕੇ ਹਟੀ ਆ, ਸਾਡੇ ਕੋਲ ਉਹ ਵੀ ਹੈਗੇ, ਸਾਡੇ ਕੋਲ ਕਰੋੜਾਂ ਦੇ ਮਾਲਕ ਇੱਥੇ ਉਹ ਵੀ ਬੈਠੇ।
ਹਾਂ ਹੂੰ
ਇਹਦਾ ਪ੍ਰਮਾਤਮਾ ਮੂਹਰੇ ਅਰਦਾਸ ਬੇਨਤੀ ਕਰਿਆ ਕਰੋ, ਪ੍ਰਮਾਤਮਾ ਤੰਦਰੁਸਤੀ ਬਖਸ਼ੇ ਤੇ ਤੁਹਾਡੇ ਚਰਨਾਂ ਦੇ ਪ੍ਰਮਾਤਮਾ ਦਾ ਸ਼ੁਕਰ ਕਰਿਆ ਕਰੋ, ਜਿੱਥੇ ਸਾਨੂੰ ਰੱਖਿਆ ਉੱਥੇ ਸਾਨੂੰ ਪ੍ਰਮਾਤਮਾ ਅਸੀਂ ਤੇਰਾ ਧੰਨਵਾਦ ਆ, ਤੇਰਾ ਦੇਣ ਨਹੀਂ ਦੇ ਸਕਦੇ।
ਹੂੰ ਹੂੰ ਠੀਕ ਹੈ ਮਨਜੋਤ ਵੀਰੇ, ਬਹੁਤ ਬਹੁਤ ਸਮਾਂ ਦੇਣ ਲਈ ਤੁਹਾਡਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਤਾਂ ਮਨਜੋਤ ਸਿੰਘ ਤਲਵੰਡੀ, ਇਹ ਕਹਾਣੀਆਂ ਦਿਖਾਉਣ ਦਾ ਇੱਕੋ ਮਕਸਦ ਹੈ। ਅਸੀਂ ਅੱਜ ਭੱਜ ਨੱਠ ਦੇ ਵਿੱਚ ਹੈ, ਨੋ ਡਾਊਟ ਸਾਨੂੰ ਮਿਹਨਤ ਕਰਨੀ ਚਾਹੀਦੀ, ਪੈਸਾ ਕਮਾਉਣਾ ਚਾਹੀਦਾ, ਪਰ ਉਸ ਲੈਵਲ ਨੂੰ, ਉਸ ਲੈਵਲ ਤੱਕ ਨਾ ਲੈ ਜਾਓ ਕਿ ਜਦੋਂ ਫਿਰ ਆਪਣੇ ਸਾਡੇ ਤੋਂ ਦੂਰ ਹੋ ਜਾਣ। ਰਿਸ਼ਤਿਆਂ ਨੂੰ ਸੰਭਾਲ ਕੇ ਰੱਖੋ, ਰਿਸ਼ਤੇ ਇੱਕ ਦੂਜੇ ਦੇ ਨਾਲ ਨਿਭਾਉਣ ਦੀ ਕੋਸ਼ਿਸ਼ ਕਰੋ ਤਾਂ ਜੋ ਫਿਰ ਅੰਤ ਦੇ ਵਿੱਚ ਅਜਿਹੇ ਹਾਲਾਤ ਸਾਨੂੰ ਨਾ ਦੇਖਣੇ ਪੈਣ। ਫਿਲਹਾਲ ਤੁਸੀਂ ਬਣੇ ਰਹੋ On Punjabi tv ਦੇ ਨਾਲ।